ਤੁਹਾਡਾ ਬਾਕੀ ਸਾਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਸਸਰੇ ਗਾਲ ਜੀ ਅੱਜ ਅਸੀਂ ਲੈ ਕੇ ਆਏ ਆ ਟਰਾਲੀ ਵਿਕਾਊ ਹੈ ਜੀ ਮਾਡਲ ਹੈ 2019 ਸਾਈਜ਼ ਹੈ 11x6.5 ਦੀ ਟਾਇਰ ਹੈ ਜੀ 70% ਪਈ ਹੈ ਏਰੀਆ ਕਿਸਾਨ ਵੀਰ ਦਾ ਮਹਿਮਾ ਸਰਜਾ ਰੇਟ ਮੰਗੇ ਕਿਸਾਨ ਵੀਰ ਨੇ 1,35,000 ਟਰਾਲੀ ਵਿਕਾਊ ਹੈ ਜੀ ਮਾਡਲ 2000 19 ਸਾਈਜ਼ ਹੈ ਜੀ 11y 6.5 ਦੀ ਟਾਇਰ ਪਈ ਹੈ ਜੀ 70 ਪੈਸੇ ਏਰੀਆ ਕਿਸਾਨ ਵੀਰ ਦਾ ਮਹਿਮਾ ਸਰਜਾ ਰੇਟ ਮੰਗੇ ਜੀ 1,35,000 ਕਿਸਾਨ ਵੀਰ ਦਾ ਨੰਬਰ ਹੈ ਜੀ 9877671916 9877671916 ਤੁਸੀਂ ਇਸ ਨੰਬਰ ਤੇ ਫੋਨ ਕਰਕੇ ਟਰਾਲੀ ਖਰੀਦ ਸਕਦੇ ਹੋ ਜੀ ਸਾਰੇ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਜੀ ਸਾਰਾ ਕੁਝ ਤੁਹਾਡੀ ਮਹਿਮਾਨੀ ਨਾਲ ਹੀ ਹੋ ਰਿਹਾ ਹੈ ਤੁਸੀਂ ਸਾਰੇ ਇਸ ਤਰ੍ਹਾਂ ਆਪਣਾ ਹੱਥ ਸਾਡੇ ਸਿਰ ਤੇ ਬਣਾਏ ਰੱਖੋ ਤੇ ਬਣਿਓ ਤੁਸੀਂ ਸਾਡੇ ਚੈਨਲ ਦੇ ਨਾਲ ਇਸੇ ਤਰ੍ਹਾਂ ਹੀ ਤੇ ਸਬਸਕ੍ਰਾਈਬ ਕਰਦੇ ਰਹੋ ਅੱਗੇ ਜੀ ਕੇਐਸ ਰੀਪਰ ਵਿਕਾਊ ਹੈ ਮਾਡਲ ਹੈ ਜੀ 2009 ਰੇਟ ਮੰਗੇ ਕਿਸਾਨ ਵੀਰ ਨੇ 1 ਲੱਖ ਆਪਣੇ ਆਪਣੀ ਤੂੜੀ ਬਣਾਉਂਦੇ ਨੇ ਇਹ ਪੂਰਾ ਸਾਫ਼ ਤੇ ਘੱਟ ਚੱਲਿਆ ਹੋਇਆ ਰੀਪਰ ਐ ਏਰੀਏ ਜੀ ਇਹਨਾਂ ਦਾ ਬਰਨਾਲਾ ਇੱਕ ਇੱਕ ਇਹਨਾਂ ਦਾ ਫੋੜ ਵੀ ਵਿਕਾਉ ਹੋਇਆ ਜੀ ਵੈਸੇ ਇਹ ਫੋੜ 3000 3600 ਵਾਲੀ ਮਾਡਲ ਹੈ ਜੀ 1973 ਏਰੀਆ ਜੀ ਬਰਨਾਲਾ ਰੇਟ ਕਿਸਾਨ ਵੀਰ ਨੇ ਦੱਸਿਆ ਨਹੀਂ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ ਟਾਇਰ ਹੈ ਜੀ 50 ਪੈਸੇ ਇੰਜਨ ਕਰਵਾਇਆ ਹੋਇਆ ਸਾਰਾ オリジナル ਟ੍ਰੈਟ ਹੈ ਇਹਨਾਂ ਨੰਬਰ ਹੈ ਜੀ 836686798 83668669 ਤੁਸੀਂ ਇਸ ਨੰਬਰ ਤੇ ਫੋਨ ਕਰਕੇ ਟ੍ਰੈਟ ਖਰੀਦ ਸਕਦੇ ਹੋ ਜੀ ਜਿਹੜੇ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ ਨੇ ਤੇ ਸਾਡੇ ਚੈਨਲ ਦੇ ਨਾਲ ਜੁੜ ਰਹੇ ਨੇ ਉਹਨਾਂ ਵੀਰਾਂ ਦਾ ਬਹੁਤ-ਬਹੁਤ तहे ਦਿਲੋਂ ਧੰਨਵਾਦ ਕਰਦੇ ਆਂ। ਅਸੈਂਟਡ ਗੱਡੀ ਵਿਕਾਊ ਹੈ ਜੀ। ਮਾਡਲ ਹੈ 2005। ਪੈਟਰੋਲ ਦੀ ਗੱਡੀ ਹੈ ਜੀ। ਅਸੈਂਟਡ ਗੱਡੀ ਵਿਕਾਊ ਹੈ ਜੀ। ਮਾਡਲ ਹੈ 2005 ਪੈਟਰੋਲ ਦੀ ਗੱਡੀ ਹੈ। ਕਿਸਾਨ ਵੀਰ ਦਾ ਨੰਬਰ ਹੈ ਜੀ। 89735 ਤੇ 390 992 ਜੀ 999880 09907 ਤੁਸੀਂ ਇਸ ਨੰਬਰਾਂ ਤੇ ਫੋਨ ਕਰਕੇ ਗੱਡੀ ਖਰੀਦ ਸਕਦੇ ਹੋ ਸਾਡਾ WhatsApp ਨੰਬਰ ਹੈ ਜੀ 9877988446 ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋ ਮਾ ਤੇ ਫੁੱਲ ਡਿਟੇਲ ਭੇਜ ਸਕਦੇ ਹੋ ਜੀ ਅੰਗੀ ਜੀ ਕੇਸ ਦੀ ਮਸ਼ੀਨ ਵਿਕਾਊ ਹੈ ਮਾਡਲ ਹੈ ਜੀ 2016 ਰੇਟ ਮੰਗੇ ਕਿਸਾਨ ਵੀਰ ਨੇ 1 ਲੱਖ 80000 के एस दूड़ी वाली मशीन बिकाऊ है जी मॉडल दो हजार सोलह रेट मंगे किसान भीर ने एक लख अ हज़ार किसान भीर का नंबर है जी चुरानवे एक सौ छिहत् अठासी नौ सौ नब्बे चरानवे एक सौ छिहत्तर अठासी नौ सौ नब्बे इस नंबर से फोन करके मशीन खरीद सकते हो जी चल चल् वीडियो शेयर करो तो लाइक करो जी ਹੰਗੀ ਜੀ ਸਵਰਾਜ 855 ਮਾਡਲ ਹੈ ਜੀ 2000 ਰੇਟ ਮੰਗੇ ਕਿਸਾਨ ਵੀਰ ਨੇ 2 ਲੱਖ ਸਵਰਾਜ 트੍ਰੈਟ ਵਿਕਾਊ ਹੈ ਜੀ 855 ਮਾਡਲ ਹੈ ਜੀ 2000 ਰੇਟ ਮੰਗੇ ਕਿਸਾਨ ਵੀਰ ਨੇ 2 ਲੱਖ ਕਿਸਾਨ ਵੀਰ ਦਾ ਨੰਬਰ ਹੈ 77101 66730 77101 66730 ਤੁਸੀਂ ਇਸ ਨੰਬਰ ਤੇ ਫੋਨ ਕਰਕੇ 트੍ਰੈਟ ਖਰੀਦ ਸਕਦੇ ਹੋ ਜੀ ਅਕੀਜੀ ਸਵਰਾਜ 855 ਮਾਡਲ 2009 ਟਾਇਰ ਅੱਸੀ ਪੈਸੇ ਪਈ ਹੈ ਜੀ ਰੇਟ ਮੰਗੇ ਕਿਸਾਨ ਵੀਰ ਨੇ 3 ਲੱਖ 85000 ਏਰੀਆ ਜੀ ਮੋਗਾ ਸਵਰਾਜ ਟ੍ਰੈਟ ਵਿਕਾਊ ਹੈ ਜੀ 855 ਮਾਡਲ ਹੈ ਜੀ 2009 ਟਾਇਰ ਅੱਸੀ ਪੈਸੇ ਪਈ ਹੈ ਰੇਟ ਮੰਗੇ ਕਿਸਾਨ ਵੀਰ ਨੇ 3 ਲੱਖ 85000 ਏਰੀਆ ਜੀ ਮੋਗਾ ਕਿਸਾਨ ਵੀਰ ਦਾ ਨੰਬਰ ਹੈ 98552 52595 98552 52500 95 ਤੁਸੀਂ ਇਸ ਨੰਬਰ ਤੇ ਫੋਨ ਕਰਕੇ ਟ੍ਰੈਟ ਖਰੀਦ ਸਕਦੇ ਹੋ ਐਡ ਕਰਵਾਉਣ ਦੇ ਲਈ ਸਾਡਾ ਨੰਬਰ ਵੀਡੀਓ ਦੇ ਜਮਾ ਥੱਲੇ ਖੱਟੇ ਅੱਖਰ ਸ਼ੋਅ ਹੋ ਰਿਹਾ ਉਸ ਨੰਬਰ ਤੇ 5 ਤੋਂ 7 ਫੋਟੋਆਂ ਜਾਂ ਤੁਸੀਂ ਵੀਡੀਓ ਬਣਾ ਕੇ ਭੇਜ ਸਕਦੇ ਹੋ ਐਡ ਕਰਵਾਉਣ ਦਾ ਕੋਈ ਖਰਚਾ ਨਹੀਂ ਕਈ ਵਾਰ